ਦੋ ਵੱਡੀਆਂ ਖਬਰਾਂ ਦਾ ਰੁਖ ਕਰਦੇ ਆ। ਸਭ ਤੋਂ ਪਹਿਲਾਂ ਖਬਰ ਆ ਰਹੀ ਆ ਕਿ ਸੁਖਬੀਰ ਬਾਦਲ ਨੂੰ ਦੁੱਧ ਨਾਲ ਕੇਲੇ ਦੇਣ ਵਾਲਾ ਭਾਈ ਨਰਾਇਣ ਸਿੰਘ ਚੌੜਾ ਸਾਢੇ ਤਿੰਨ ਮਹੀਨਿਆਂ ਤੋਂ ਬਾਅਦ ਜਿਹੜੀ ਉਹਦੀ ਜ਼ਮਾਨਤ ਹੋ ਚੁੱਕੀ ਆ, ਜਾਣੀ ਕਿ ਜੇਲ੍ਹੋਂ ਬਾਹਰ ਆ ਚੁੱਕਿਆ ਹੈਗਾ। ਸਿੱਖ ਸੰਗਤ ਤੇ ਕੌਮ ਸਮੁੱਚੀ ਉਹਨੂੰ ਸਰੋਪੇ ਪਾ ਕੇ ਉਹਦਾ ਸਵਾਗਤ ਕਰ ਰਹੀ ਆ। ਦੂਸਰੀ ਖਬਰ ਇਹ ਆ ਰਹੀ ਆ ਕਿ ਤੁਹਾਨੂੰ ਪਤਾ ਹੋਊਗਾ ਕਿ ਨਾਨਕ ਮੱਤੇ ਵਾਲਾ ਸਾਧ ਦੋ ਨੌਜਵਾਨਾਂ ਨੇ ਗੱਡੀ ਚਾੜ੍ਹਿਆ ਸੀ, ਕਿਉਂਕਿ ਮਨਮਤ ਕਰਦਾ ਸੀ ਤੇ ਉੱਥੇ ਬੱਚਿਆਂ ਦੇ ਨਾਲ ਕੀ ਕੁਝ ਕਰਦਾ ਸੀ ਉਹ ਤੁਹਾਨੂੰ ਸਾਰਾ ਪਤਾ ਹੈਗਾ। ਭਾਈ ਸਰਬਜੀਤ ਸਿੰਘ ਮੀਆਂ ਮਿੰਡਾ ਤਰਨਤਾਰਨ ਸਾਹਿਬ, ਦੱਸਿਆ ਜਾ ਰਿਹਾ ਹੈ ਕਿ ਲਾਗਲੇ ਪਿੰਡ ਨਰੰਗਾਬਾਦ ਦੇ ਗੁਰਦੁਆਰਾ ਸਾਹਿਬ ਤੋਂ ਉੱਤਰਾਖੰਡ ਜਿਹੜੀ ਪੁਲਿਸ ਆ ਉਹਨੇ ਕਰੀਬ ਰਾਤ ਗਿਆਰਾਂ ਵੱਜ ਕੇ ਚਾਲੀ ਮਿੰਟਾਂ 'ਤੇ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸਿੱਖ ਕੌਮ ਦੇ ਵਿੱਚ ਇਹ ਡਰ ਆ ਕਿ ਉਹਦਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਨਾ ਬਣਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸ ਦੇ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘਾਂ ਵੱਲੋਂ ਸਿੰਘ ਸਾਹਿਬਾਨਾਂ ਵੱਲੋਂ ਸੁਖਬੀਰ ਬਾਦਲ ਐਂਡ ਜੁੰਡਲੀ ਨੂੰ ਜਿਹੜੀ ਕਿ ਸਜ਼ਾ ਲਗਾਈ ਗਈ ਸੀ ਕਿ ਕਿਸੇ ਨੂੰ ਭਾਂਡੇ ਮਾਂਜਣ ਦੀ ਸਜ਼ਾ ਸੀ, ਕਿਸੇ ਨੂੰ ਸਫਾਈ ਕਰਨ ਦੀ, ਝਾੜੂ ਮਾਰਨ ਦੀ, ਟੋਇਲਟਾਂ ਸਾਫ਼ ਕਰਨ ਦੀ, ਅਨੇਕਾਂ ਅਨੇਕਾਂ ਤਰ੍ਹਾਂ ਦੀ ਜਿਹੜੀ ਧਾਰਮਿਕ ਸਜ਼ਾ ਹੈਗੀ ਜਿਹੜੀ ਸਿੱਖ ਰਹਿਤ ਮਰਯਾਦਾ ਅਨੁਸਾਰ ਜਿਹੜੀ ਲਗਾਈ ਜਾਂਦੀ ਆ। ਪਰ ਉੱਥੇ ਜਿਸ ਤਰ੍ਹਾਂ ਦੇ ਸੁਖਬੀਰ ਬਾਦਲ ਤੇ ਉਹਦੇ ਅਕਾਕਾ ਹੋਰ ਨੇ ਜਿਹੜੇ ਉਹਦੇ ਨਾਲ ਜੁੰਡਲੀ, ਉਹਨੇ ਜਿਹੜੇ ਕਿ ਉੱਥੇ ਕਬੂਲਨਾਮੇ ਕੀਤੇ ਸੀ ਕਿ ਜਿਹੜਾ ਸਰਸੇ ਵਾਲੇ ਨੂੰ ਸਾਧ ਨੂੰ ਮਾਫੀ ਦਾ ਮਾਫੀ ਦੇਣਾ, ਉਹ ਵੀ ਸੁਖਬੀਰ ਬਾਦਲ ਨੇ ਮੰਨਿਆ ਕਿ ਮੈਂ ਦਿੱਤੀ ਆ, ਮੈਂ ਆਪਣੀ ਰਿਹਾਇਸ਼ 'ਤੇ ਜਿਹੜਾ ਕਿ ਸਿੰਘ ਸਭਾ ਨੂੰ ਸੱਦਿਆ। ਤੇ ਜਿਹੜੀ ਚਿੱਠੀ ਦੀ ਗੱਲ ਆਈ ਸੀ, ਚਿੱਠੀ ਵੀ ਜਿਹੜੇ ਉਹ ਮੰਨ ਗਏ ਕਿ ਉਹ ਚੀਮੇ ਨੇ ਚਿੱਠੀ ਲਿਖੀ ਸੀ, ਉਹ ਸੌਦਾ ਸਾਧ ਨੇ ਨਹੀਂ ਲਿਖੀ ਸੀ। ਕਰੀਬ ਇਕਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਸੀ ਅਖਬਾਰਾਂ ਦੇ ਵਿੱਚ ਜਸਟੀਫਾਈ ਕਰਨ ਵਾਸਤੇ ਕਿ ਸੌਦਾ ਸਾਧ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਬਰੀ ਕਰ ਦਿੱਤਾ, ਤੇ ਉਹ ਜਿਹੜਾ ਇਸ਼ਤਿਹਾਰ ਵੀ ਦਿੱਤੇ ਸੀ ਉਹ ਵੀ ਮੰਨ ਗਿਆ ਕਿ ਅਸੀਂ ਦਿੱਤੇ ਸੀ। ਉਸ ਤੋਂ ਬਾਅਦ ਜੋ ਕੁਝ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਹੋਇਆ ਕਿ ਅਸੀਂ ਨਿਹੱਥੇ ਸਿੰਘਾਂ ਉੱਤੇ ਗੋਲੀ ਚਲਾਈ, ਕਿਹਦੇ ਕਹਿਣ 'ਤੇ ਚਲਾਈ, ਸੁਮੇਧ ਸੈਣੀ ਨੂੰ ਕਿਹਨੇ ਜਿਹੜੀਆਂ ਹਦਾਇਤਾਂ ਦਿੱਤੀਆਂ, ਸਾਰਾ ਕੁਝ ਜਾਣੀ ਕਿ ਸੁਖਬੀਰ ਬਾਦਲ ਅਤੇ ਉਹਦੀ ਐਂਡ ਜੁੰਡਲੀ ਮੰਨ ਗਈ। ਜਿੰਨੇ ਘੋਰ ਪਾਪ ਕੀਤੇ ਸੀ, ਜਿੰਨੇ ਬਾਦਲ ਨੇ ਲੁੱਟ ਕੇ ਜਿਹੜਾ ਪੰਜਾਬ ਦਾ ਜੋ ਘਾਣ ਕੀਤਾ ਸੀ, ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਮੰਨਿਆ। ਫਿਰ ਉਸ ਤੋਂ ਬਾਅਦ ਸਿੰਘ ਸਾਹਿਬਾਨਾਂ ਨੇ ਜਿਹੜਾ ਇੱਕ ਫੈਸਲਾ ਲਿੱਤਾ, ਜਿਹੜਾ ਕਿ ਫਖਰੇ ਕੌਮ ਅਵਾਰਡ ਆ ਜਿਹੜਾ ਉਹ ਪ੍ਰਕਾਸ਼ ਬਾਦਲ ਦਾ ਵਾਪਸ ਲੈਤਾ ਗਿਆ।
ਤੇ ਜਿਹੜੀ ਕਿ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਅਤੇ ਉਹਨਾਂ ਦੇ ਆਕਿਆਂ ਨੂੰ, ਤੇ ਸੁਖਬੀਰ ਬਾਦਲ ਨੂੰ ਵਰਸਾ ਦੇ ਕੇ ਗਲ ਦੇ ਵਿੱਚ ਤਖਤੀ ਪਾ ਕੇ ਤੇ ਚੋਲਾ ਪਵਾ ਕੇ ਡਿਉਢੀ ਦੇ ਬਾਹਰ ਬਿਠਾ ਦਿੱਤਾ ਕਿ ਭਾਈ ਇਹ ਤੇਰੀ ਸੇਵਾ ਕੀ, ਚਾਰ ਸਵੇਰੇ ਵਰਸੇ ਵਾਲੇ ਖੜਾ ਦਿੱਤੇ ਤੇ ਉਹਨਾਂ ਦੇ ਜਿਹੜੇ ਅਕਾਲੀ ਦਲ ਦੇ ਵਰਕਰ ਸੀ ਉਹ ਖੜਾ ਦਿੱਤੇ। ਉਸ ਤੋਂ ਬਾਅਦ ਕੀ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਨਰਾਇਣ ਸਿੰਘ ਚੌੜਾ ਜੋ ਕਿ ਕਾਫੀ ਲੰਮਾ ਸੰਘਰਸ਼ ਲੜਦੇ ਆ ਰਹੇ ਨੇ ਸਿੱਖ ਕੌਮ ਦੇ ਲਈ, ਉਹ ਕਿਹੜੀ ਜੇਲ੍ਹ ਆ ਉਹਨਾਂ ਨੇ ਜਿਹੜੀ ਜੇਲ੍ਹ ਨਹੀਂ ਕੱਟੀ। ਅੱਜ ਭਾਈ ਨਰਾਇਣ ਸਿੰਘ ਚੌੜਾ ਦੀ ਜਿਹੜੀ ਉਮਰ ਆ ਉਹ ਕਰੀਬ ਸੱਤਰ ਸਾਲ ਦੇ ਲਗਭਗ ਹੋ ਚੁੱਕੀ ਆ। ਤੇ ਭਾਈ ਨਰਾਇਣ ਸਿੰਘ ਚੌੜਾ ਨੂੰ ਲੱਗਿਆ ਕਿ ਸੁਖਬੀਰ ਬਾਦਲ ਨੇ ਜਿੰਨੇ ਪਾਪ ਤੇ ਗੁਨਾਹ ਕਬੂਲੇ ਨੇ ਉਹਨੇ ਉਹਨੂੰ ਸਜ਼ਾ ਨਹੀਂ ਮਿਲੀ ਤੇ ਉਹ ਖੁਦ ਸਜ਼ਾ ਦੇਣਗੇ। ਤਾਂ ਨਰਾਇਣ ਸਿੰਘ ਚੌੜਾ ਜਾਂਦਾ ਡਿਉਢੀ ਦੇ ਬਾਹਰ ਤੇ ਆਪਣੇ ਡੱਬ ਵਿੱਚੋਂ ਰਿਵਾਲਵਰ ਕੱਢਦਾ ਤੇ ਤਾਣਨ ਦੀ ਕੋਸ਼ਿਸ਼ ਕਰਦਾ ਤੇ ਉਹਦਾ ਹੱਥ ਉੱਪਰ ਚੱਲਿਆ ਜਾਂਦਾ ਤੇ ਗੋਲੀ ਆ ਜਿਹੜੀ ਡਿਉਢੀ ਦੇ ਪਿੱਲਰ ਦੇ ਨਾਲ ਲੱਗ ਜਾਂਦੀ ਆ, ਹਾਹਾਕਾਰ ਮੱਚ ਜਾਂਦੀ ਆ। ਤੇ ਉਸੇ ਵਕਤ ਭਾਈ ਨਰਾਇਣ ਸਿੰਘ ਚੌੜਾ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਤੇ ਇੱਕ ਦੁਸ਼ਟ ਨੇ ਜਿਹੜਾ ਮਗਰੋਂ ਅਕਾਲੀ ਦਲ ਦਾ ਇੱਕ ਬੰਦਾ ਹੈਗਾ ਜਿਹੜਾ ਬਾਅਦ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਵੀ ਹੋਇਆ, ਉਹਨੇ ਕੀ ਕੀਤਾ, ਮਗਰੋਂ ਆ ਕੇ ਨਰਾਇਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਲਾਹ ਦਿੱਤੀ। ਬੇਕਲ ਇਸ ਗੱਲ ਦਾ ਜਿਹੜਾ ਦਲ ਖਾਲਸਾ ਨੇ ਕਾਫੀ ਨੋਟਿਸ ਲੈਤਾ ਸੀ, ਪਰ ਉਸ ਤੋਂ ਬਾਅਦ ਜਿਹੜਾ ਕਿ ਹਵਾ ਦੇ ਵਿੱਚ ਹੀ ਕਹਿ ਦਈਏ ਕਿ ਗੱਲਾਂ ਹੋਈਆਂ, ਬਾਅਦ ਦੇ ਵਿੱਚ ਉਸ ਬੰਦੇ ਨੂੰ ਕੁਝ ਨਹੀਂ ਹੋਇਆ। ਤੇ ਅੱਜ ਇਹ ਵੱਡੀ ਖਬਰ ਜੁੜੀ ਹੈ, ਭਾਈ ਨਰਾਇਣ ਸਿੰਘ ਚੌੜਾ ਕਰੀਬ ਸਾਢੇ ਤਿੰਨ ਮਹੀਨਿਆਂ ਬਾਅਦ ਜੇਲ੍ਹ ਤੋਂ ਰਿਹਾ ਹੋ ਚੁੱਕੇ ਨੇ, ਯਾਨੀ ਕਿ ਜ਼ਮਾਨਤ ਦੇ ਜਿਹੜਾ ਬਾਹਰ ਆ ਚੁੱਕੇ ਨੇ। ਨਰਾਇਣ ਸਿੰਘ ਚੌੜੇ ਦਾ ਕਹਿਣਾ ਗਾ ਕਿ ਉਹਨਾਂ ਦਾ ਨਿਸ਼ਾਨਾ ਜੇਕਰ ਉਹਨਾਂ ਨੇ ਮਾਰਨਾ ਹੁੰਦਾ ਸੁਖਬੀਰ ਬਾਦਲ ਤਾਂ ਉਹ ਕੋਈ ਵੱਡੀ ਗੱਲ ਨਹੀਂ ਸੀ, ਪਰ ਉਹਨਾਂ ਨੇ ਇੱਕ ਕੌਮ ਨੂੰ ਸੰਦੇਸ਼ ਦਿੱਤਾ, ਇੱਕ ਅਕਾਲੀ ਦਲ ਲੀਡਰਸ਼ਿਪ ਨੂੰ ਸੰਦੇਸ਼ ਦਿੱਤਾ, ਇੱਕ ਇਹ ਕਹਦੀ ਕਿ ਬਾਦਲ ਕਿਆਂ ਨੂੰ ਸੰਦੇਸ਼ ਦਿੱਤਾ ਕਿ ਭਾਈ ਤੁਸੀਂ ਐਡੇ ਵੱਡੇ ਗੁਨਾਹ ਕਰਕੇ ਵੀ ਜਿਹੜਾ ਸਾਰਾ ਕੁਝ ਕਬੂਲਨਾਮਾ ਕਰਕੇ ਤੁਹਾਨੂੰ ਸਿਰਫ ਚੇਅਰ ਤੇ ਬਿਠਾਇਆ ਗਿਆ, ਨਵੀਂ ਚੇਅਰ ਦਿੱਤੀ ਗਈ, ਨਵਾਂ ਚੋਲਾ ਪਵਾਇਆ ਗਿਆ, ਗਲ ਦੇ ਵਿੱਚ ਤਖਤੀ ਫੜਾਈ ਗਈ, ਹੱਥ ਦੇ ਵਿੱਚ ਵਰਸਾ ਫੜਾਇਆ ਗਿਆ ਤੇ ਅੱਖਾਂ ਮੀਚ ਕੇ ਬੈਠਾ ਰਿਹਾ। ਉੱਥੇ ਕਿਹੜਾ ਪਤਾ ਲੱਗਦਾ ਸੀ ਇਹ ਸੁਖਬੀਰ ਬਾਦਲ ਆ ਕਿ ਕੌਣ ਬੈਠਾ ਗਾ। ਤੇ ਇੱਥੇ ਵੀ ਸੁਣਿਆ ਕਿ ਕਈ ਬੁੜੀਆਂ ਤਾਂ ਉਹਦੇ ਪੈਰੀਂ ਹੱਥ ਵੀ ਲਾ ਗਈਆਂ ਬਾਬਾ ਸਮਝ ਕੇ। ਤੇ ਚਲੋ ਜੋ ਕੁਝ ਘਟਨਾਕ੍ਰਮ ਉੱਥੇ ਹੋਇਆ, ਉਸ ਤੋਂ ਬਾਅਦ ਨਰਾਇਣ ਸਿੰਘ ਚੌੜੇ ਦਾ ਜਿਹੜਾ ਲਗਾਤਾਰ ਰਿਮਾਂਡ ਲੈਤਾ ਗਿਆ। ਫਿਰ ਦੱਸਿਆ ਗਿਆ ਜੀ ਇਹ ਸਰਹੱਦੀ ਇਲਾਕੇ ਵਿੱਚ ਦੇਖਿਆ ਗਿਆ, ਇੱਥੇ ਦੇਖਿਆ ਗਿਆ, ਇੱਥੇ ਦੇਖਿਆ ਗਿਆ। ਕਾਫੀ ਜਿਹੜੀ ਆ ਖੂਬ ਚਰਚਾ ਜਿਹੜੀ ਆ ਮੀਡੀਆ ਦੀ ਆ ਬਣੀਆਂ, ਤੁਸੀਂ ਵੇਖੀਆਂ। ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਪੂ ਨੇ, ਉਹਨਾਂ ਨੇ ਜਿਹੜਾ ਗੁਰਚਰਨ ਸਿੰਘ ਨੇ ਜਿਹੜਾ ਸਨਮਾਨਿਤ ਕੀਤਾ, ਸਰੋਪੇ ਪਾ ਕੇ ਪਾਏ ਗਏ ਆ, ਮਠਿਆਈ ਵੰਡੀ ਗਈ ਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਵੱਡੀ ਗਿਣਤੀ ਦੇ ਵਿੱਚ ਸਰੋਪੇ ਜਿਹੜਾ ਭੇਟ ਕੀਤੇ ਗਏ ਆ। ਭਾਈ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਖੁਸ਼ੀ ਦੇ ਵਿੱਚ ਸਿੱਖ ਕੌਮ ਨੂੰ ਜਿਹੜੀ ਵਧਾਈ ਦਿੱਤੀ ਗਈ ਆ ਕਿ ਅੱਜ ਸੱਤਰ ਸਾਲ ਦਾ ਹੋ ਕੇ ਭਾਈ ਨਰਾਇਣ ਸਿੰਘ ਚੌੜਾ ਸੂਰਮਾ ਕੌਮੀ ਯੋਧਾ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ। ਕੋਈ ਉਹਦੇ ਵਿੱਚ ਜਾਂ ਡਰ ਭਉ ਖਪਾ ਕੁਛ ਨਹੀਂ, ਉਵੇਂ ਚੜ੍ਹਦੀ ਕਲਾ ਵਿੱਚ ਹੈਗਾ ਗਾ। ਦੂਸਰੀ ਜਿਹੜੀ ਖਬਰ ਆ ਰਹੀ ਆ, ਤੁਹਾਨੂੰ ਪਤਾ ਹੋਊਗਾ ਕਿ ਪਿਛਲੇ ਸਾਲ ਹੀ ਜਿਹੜਾ ਨਾਨਕ ਮੱਤਾ ਦੇ ਗੁਰਦੁਆਰੇ ਦੇ ਵਿੱਚ ਕਾਫੀ ਰੌਲਾ ਪਿਆ ਕਿ ਉੱਥੇ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਕੁਕਰਮ ਹੁੰਦੇ ਰਹੇ, ਪਖੰਡੀ ਕਿਵੇਂ ਗੁਰੂ ਗ੍ਰੰਥ ਸਾਹਿਬ ਦੀ ਮਰਯਾਦਾ ਦੇ ਵਿੱਚ ਧੱਜੀਆਂ ਉਡਾਉਂਦਾ ਰਿਹਾ ਤੇ ਉਸ ਨੂੰ ਬਥੇਰਾ ਕਿਹਾ ਕਿ ਇੱਥੋਂ ਜਿਹੜਾ ਇਹ ਬਾਬਾ ਗਾ ਜਿਹੜਾ ਇਹਦੀ ਭਾਈ ਨੂੰ ਬਦਲੀ ਕਰ ਦਿਓ, ਇਹਨੂੰ ਕਿਸੇ ਹੋਰ ਗੁਰਦੁਆਰੇ ਦੇ ਭੇਜ ਦਿਓ, ਪਰ ਉੱਥੇ ਕਮੇਟੀ ਨਹੀਂ ਮੰਨੀ। ਆਖਰ ਦੋ ਨੌਜਵਾਨਾਂ ਨੇ, ਇੱਕ ਸਰਬਜੀਤ ਸਿੰਘ ਮੀਆਂ ਵਿੰਡਾ, ਇੱਕ ਹੋਰ ਨੌਜਵਾਨ, ਉਹਦਾ ਮੈਂ ਨਾਂ ਵਿਸਰ ਗਿਆ, ਮੋਟਰਸਾਈਕਲ ਤੇ ਆਉਂਦਿਆਂ ਸਵੇਰੇ ਸਵੇਰੇ ਬਾਬਾ ਜਿਹੜਾ ਬੈਠਾ ਕੁਰਸੀ ਤੇ ਅਖਬਾਰ ਪੜ੍ਹ ਰਿਹਾ ਹੈਗਾ ਤੇ ਆ ਕੇ ਫਿਰ ਸਿੰਘਾਂ ਨੇ ਕਾਰਵਾਈ ਕਰ ਦਿੱਤੀ, ਜਾਣੀ ਕਿ ਸੋਧਾ ਲਾ ਦਿੱਤਾ। ਬੜੀ ਹਲਚਲ ਮੱਚੀ ਤੇ ਇੱਕ ਨੌਜਵਾਨ ਦਾ ਤਾਂ ਜਿਹੜਾ ਫੇਕ ਐਨਕਾਊਂਟਰ ਨਾਲ ਦੀ ਨਾਲ ਕਰ ਦਿੱਤਾ ਸੀ ਪੁਲਿਸ ਨੇ, ਆਂਧਰਾ ਪ੍ਰਦੇਸ਼ ਦੀ ਨੇ। ਤੇ ਦੂਸਰਾ ਜਿਹੜੀ ਵੱਡੀ ਬੁਝਾਰਤ ਬਣੀ ਹੋਈ ਸੀ, ਸਿੱਖ ਕੌਮ ਦੇ ਵਿੱਚ ਵੀ ਬਣੀ ਸੀ ਤੇ ਮੀਡੀਆ ਵਿੱਚ ਵੀ ਬਣੀ ਸੀ ਤੇ ਚਿੰਤਾ ਦਾ ਵਿਸ਼ਾ ਵੀ ਸੀ ਕਿ ਭਾਈ ਸਰਬਜੀਤ ਸਿੰਘ ਮੀਆਂਵਿੰਡ ਇਹ ਕਿਹਾ ਜਾਂਦਾ ਸੀ ਕਿ ਪੁਲਿਸ ਨੇ ਚੱਕ ਕੇ ਜਿਹੜਾ ਉਹਨੂੰ ਕਿਤੇ ਮਾਰਤਾ ਜਾਂ ਖਪਾਤਾ, ਪਰ ਕਰੀਬ ਅੱਜ ਅੱਠ ਨੌ ਮਹੀਨਿਆਂ ਦੇ ਬਾਅਦ ਭਾਈ ਸਰਬਜੀਤ ਸਿੰਘ ਮੀਆਂਵਿੰਡ ਨੂੰ ਉੱਤਰਾਖੰਡ ਦੀ ਜਿਹੜੀ ਪੁਲਿਸ ਵੱਲੋਂ ਜਿਹੜਾ ਕਰੀਬ ਰਾਤੀ ਗਿਆਰਾਂ ਵੱਜ ਕੇ ਚਾਲੀ ਮਿੰਟਾਂ ਤੇ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਦੱਸ ਦਈਏ ਕਿ ਭਾਈ ਸਰਬਜੀਤ ਸਿੰਘ ਦਾ ਪਿੰਡ ਆ ਜਿਹੜਾ ਮੀਆਂਵਿੰਡਾ, ਤਰਨਤਾਰਨ ਦੇ ਵਿੱਚ ਪੈਂਦਾ ਗਾ, ਤਰਨਤਾਰਨ ਸਾਹਿਬ ਲਾਗਲੇ ਪਿੰਡ ਨੌਰੰਗਾਬਾਦ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਤਰਾਖੰਡ ਦੀ ਕਹਿੰਦੇ ਪੁਲਿਸ ਆਈ ਆ, ਉੱਥੋਂ ਗ੍ਰਿਫਤਾਰ ਕਰਕੇ ਲੈ ਗਈ ਆ। ਕਹਿੰਦੇ ਇਹ ਗ੍ਰਿਫਤਾਰੀ ਰਾਤ ਗਿਆਰਾਂ ਵੱਜ ਕੇ ਚਾਲੀ ਮਿੰਟਾਂ ਦੀ ਦੱਸੀ ਜਾ ਰਹੀ ਆ। ਹੁਣ ਸੰਗਤਾਂ ਦੇ ਵਿੱਚ ਤੁਹਾਨੂੰ ਦੱਸਦੇ ਆ ਕਿ ਕੀ ਰੋਹ ਪਾਇਆ ਜਾ ਰਿਹਾ। ਹੁਣ ਸਿੱਖ ਕੌਮ ਕੀ ਕਹਿੰਦੀ ਆ? ਸਿੱਖ ਕੌਮ ਦਾ ਕਹਿੰਦੀ ਆ ਕਿ ਭਾਈ ਮੀਡੀਆ ਨੂੰ ਬੇਨਤੀ ਕਰਦੇ ਹਾਂ ਅਸੀਂ, ਇਸ ਖਬਰ ਨੂੰ ਜਿਹੜਾ ਪੂਰੀ ਦੁਨੀਆ ਦੇ ਵਿੱਚ ਫੈਲਾਇਆ ਜਾਵੇ ਤੇ ਪੂਰੇ ਸਿੱਖ ਕੌਮ ਦੇ ਵਿੱਚ ਜਿਹੜੀ ਉਜਾਗਰ ਕੀਤਾ ਜਾਵੇ ਕਿ ਭਾਈ ਸਰਬਜੀਤ ਸਿੰਘ ਮੀਆਂਵਿੰਡ ਅਜੇ ਚੜ੍ਹਦੀ ਕਲਾ 'ਚ ਜਿਉਂਦੇ ਆ। ਪਰ ਸਰਕਾਰਾਂ ਤੁਹਾਨੂੰ ਪਤਾ ਗਾ ਕਿ ਹਰ ਇੱਕ ਸਰਕਾਰ ਦਾ ਕਿਸੇ ਵੇਲੇ ਵੀ ਜਿਹੜਾ ਕੋਈ ਮੋੜ ਕੱਟ ਸਕਦੀ ਹੈ, ਕਿਸੇ ਵੇਲੇ ਵੀ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਸਕਦੀ ਆ। ਇਸ ਨੂੰ ਲੈ ਕੇ ਕਿ ਕਈ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਜਿਹੜਾ ਇਹ ਰੋਸ ਵੇਖਣ ਨੂੰ ਮਿਲ ਰਿਹਾ, ਕਿਉਂਕਿ ਲਗਾਤਾਰ ਤੋਂ ਲੰਬੇ ਸਮੇਂ ਤੋਂ ਜਿਹੜਾ ਇਹ ਭਾਈ ਸਰਬਜੀਤ ਸਿੰਘ ਮੀਆਂਵਿੰਡ ਰੂਪੋਸ਼ ਹੋ ਚੁੱਕਿਆ ਸੀ, ਪਰ ਰਾਤੀ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ।
ਤੇ ਕਿਉਂ ਅਕਸਰ ਇਹੋ ਜਿਹੇ ਨੌਜਵਾਨਾਂ ਨੂੰ ਇਹ ਰਾਹੇ ਕਿਉਂ ਪੈਣਾ ਪੈਂਦਾ ਗਾ? ਕਿਉਂਕਿ ਐਕਸ਼ਨ ਦਾ ਰਿਐਕਸ਼ਨ ਦੱਸਿਆ ਜਾਂਦਾ ਗਾ ਕਿ ਜਿਸ ਤਰ੍ਹਾਂ ਅੱਜ ਹਿਮਾਚਲ ਦੇ ਵਿੱਚ ਸਿੱਖ ਕੌਮ ਦੇ ਨਾਲ ਵਰਤਾਰਾ ਹੋ ਰਿਹਾ, ਸਿੱਖ ਕੌਮ ਦੇ ਝੰਡੇ ਤੋਂ ਲੈ ਕੇ ਫਿਰ ਕਮੇ ਭੁਚਾਲ ਆਇਆ ਪੰਜਾਬ ਤੱਕ, ਅੰਬਾਲੇ ਤੱਕ, ਕਿੱਧਰ ਸੰਤਾਂ ਦੀਆਂ ਤਸਵੀਰਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਬੱਸਾਂ 'ਤੇ। ਦੂਸਰੇ ਪਾਸੇ ਭਾਰਤ ਮਾਤਾ ਦੀਆਂ ਹਿੰਦੂ ਪ੍ਰਸਿੱਧ ਵਾਲਿਆਂ ਨੇ ਜਿਹੜੀਆਂ ਤਸਵੀਰਾਂ ਲਾਈਆਂ, ਫਿਰ ਡਿਬੇਟਾਂ ਚੱਲਦੀਆਂ, ਫਿਰ ਮੀਡੀਆ ਡਿਬੇਟ ਕਰਦਾ ਗਾ, ਫਿਰ ਸਿੱਖਾਂ ਤੇ ਹਿੰਦੂਆਂ ਦੀ ਆਪਸ ਦੇ ਵਿੱਚ ਖਟਾਸ ਪੈਦਾ ਕੀਤੀ ਗਈ, ਲੜਾਈ, ਜਾਣੀ ਕਿ ਹਿੰਦੂ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ, ਠੱਗ ਲਟੇਰੇ ਕਹਿ ਸਕਦੇ ਹਾਂ ਕਿ ਕੁਝ ਕੁ ਠੱਗ ਲਟੇਰੇ ਜਿਹੜੇ ਕਿ ਬੜਾ ਰੌਲਾ ਪਾਇਆ ਉਹਨਾਂ ਨੇ ਮੀਡੀਆ 'ਤੇ ਆ ਕੇ, ਜਾਣੀ ਕਿ ਪੰਜਾਬ ਦਾ ਮਾਹੌਲ ਪੂਰਾ ਖਰਾਬ ਹੋਇਆ। ਦੂਸਰੇ ਪਾਸੇ ਨਾਲ ਹੀ ਮੁੱਦਾ ਕਿਸਾਨਾਂ ਦਾ ਚੱਲ ਪਿਆ। ਕਿਸਾਨਾਂ ਦੇ ਜਿਹੜਾ ਉੱਤੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਬ- ਬੁਲਡੋਜ਼ਰ ਚਲਾ ਦਿੱਤੇ, ਕਿਸਾਨ ਜਿਹੜੇ ਹਜ਼ਾਰ ਦੇ ਕਰੀਬ ਗ੍ਰਿਫਤਾਰ ਕਰ ਲਏ, ਉਹਨਾਂ ਦੀਆਂ ਟਰਾਲੀਆਂ, ਗੈਸ ਸਿਲੰਡਰ, ਟਰੈਕਟਰਾਂ ਤੋਂ ਇਲਾਵਾ ਚੋਰੀ ਕਰਕੇ ਜਿਹੜਾ ਉਹਨਾਂ ਦਾ ਸਮਾਨ ਜਿਹੜਾ ਉਹ ਵੱਖ-ਵੱਖ ਲੋਕ ਜਿਹੜੇ ਲੈ ਗਏ। ਇਸ ਨੂੰ ਲੈ ਕੇ ਜਿਹੜਾ ਲਗਾਤਾਰ ਡਿਫੈਂਸ ਬਣਿਆ ਹੋਇਆ ਗਾ ਤੇ ਅਜੇ ਵੀ ਜਿਹੜਾ ਇਹ ਕਾਰਾ ਚੱਲ ਰਿਹਾ ਗਾ। ਹੁਣ ਗੱਲ ਕਰਦੇ ਹਾਂ ਕਿ ਭਾਈ ਇਹ ਸਰਬਜੀਤ ਸਿੰਘ ਦੀ ਆਖਰ ਇਹਨੂੰ ਰਾਹ ਕਿਉਂ ਪੈਣਾ ਪਿਆ, ਜਦੋਂ ਸਿੱਖ ਕੌਮ ਦਾ ਕੋਈ ਵੀ ਆ, ਕਿਉਂਕਿ ਮੱਸਾ ਰੰਗੜ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਹੁੱਕਾ ਪੀਂਦਾ ਸੀ, ਕੰਜਰੀਆਂ ਨੂੰ ਨਚਾਉਂਦਾ ਸੀ, ਸ਼ਰਾਬ ਦੇ ਦੌਰ ਚੱਲਦੇ ਸੀ ਉੱਥੇ ਤੇ ਸਿੰਘਾਂ ਦੇ ਤਸ਼ੱਦਦ ਕਰਦਾ ਸੀ ਉੱਥੇ ਜਿਹੜਾ ਫੜ ਕੇ ਉਹਨਾਂ ਨੂੰ, ਤੇ ਆਖਰ ਭਾਈ ਫਿਰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵੱਲੋਂ ਜਿਹੜਾ ਉਹਦਾ ਸਿਰ ਵੱਢ ਕੇ ਲੈ ਗਏ ਸੀ ਮੱਸੇ ਰੰਗੜ ਦਾ। ਇਸ ਕਰਕੇ ਭਾਈ ਸਿੱਖ ਕੌਮ ਕਦੇ ਬਰਦਾਸ਼ਤ ਨਹੀਂ ਕਰਦੀ ਆਪਣੇ ਗੁਰੂ ਘਰਾਂ ਦੀ ਜਿਹੜੀ ਬੇਅਦਬੀ ਕਰਦਾ, ਚਾਹੇ ਉਹ ਕਿਸੇ ਵੀ ਗੁਰੂ ਘਰ ਦੀ ਹੋਵੇ ਜਾਂ ਗੁਰੂ ਘਰ ਦਾ ਸ਼ਰੀਕ ਬਣਦਾ ਜਾਂ ਸਾਡੇ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਗਾ, ਫਿਰ ਉਹਨੂੰ ਸਿੱਖ ਕੌਮ ਆਪਣੇ ਰਿਵਾਇਤਾਂ ਅਨੁਸਾਰ ਜਿਹੜਾ ਸੋਧਾ ਲਾਉਂਦੀ ਆ। ਤੇ ਇਹੀ ਸਬਕ ਭਾਈ ਨਰਾਇਣ ਸਿੰਘ ਚੌੜੇ ਨੇ ਜਿਹੜਾ ਇੱਕ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਦੱਸਿਆ ਸੀ ਕਿ ਭਾਈ ਤੂੰ ਜਿਹੜੇ ਇਹ ਗਲਤੀਆਂ ਨਹੀਂ, ਵੱਡੇ ਗੁਨਾਹ ਕੀਤੇ ਨੇ, ਤੂੰ ਇਹਨਾਂ ਗੁਨਾਹਾਂ ਨੂੰ ਜਿਹੜਾ ਆਪਦਾ ਸੁਧਾਰ ਲਾ। ਜੇਕਰ ਉਸ ਦੇ ਭਾਈ ਨਰਾਇਣ ਸਿੰਘ ਚੌੜਾ ਦੀ ਮਨਸਾ ਹੁੰਦੀ ਹੈ ਮਾਰਨ ਦੀ ਤਾਂ ਬੜੇ ਯੋਜਨਾ ਤਰੀਕੇ ਸੀ, ਬੜਾ ਕੁਛ ਸੀ ਤੇ ਮਾਰ ਸਕਦਾ ਸੀ, ਪਰ ਨਹੀਂ, ਉਹਨਾਂ ਨੇ ਇੱਕ ਚੈਲੰਜ ਦੱਸ- ਦੱਸਿਆ, ਉਹਨਾਂ ਨੇ ਇੱਕ ਦੱਸਿਆ ਕਿ ਭਾਈ ਮੌਤ ਤੇਰੇ ਨੇੜੇ ਸੀ ਪਰ ਤੈਨੂੰ ਮਾਰਨਾ ਨਹੀਂ ਸੀ, ਇਸ ਕਰਕੇ ਤੂੰ ਅਜੇ ਵੀ ਰੱਬ ਤੋਂ ਡਰ। ਇਹ ਦੋਨਾਂ ਖਬਰਾਂ ਦੇ ਨਾਲ ਤੁਸੀਂ ਕੀ ਇਤਫਾਕ ਰੱਖਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਸਿੱਖ ਕੌਮ ਦੇ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ? ਪਤਾ ਹੀ ਆ ਕਿ ਕੀ ਕੁਛ ਹੋ ਰਿਹਾ, ਸਾਡੇ ਸਿੱਖਾਂ ਦਾ ਆਪ ਦੇ ਵਿੱਚ ਕੀ ਬਖੇੜਾ ਪੈ ਰਿਹਾ, ਜਲੂਸ ਨਿਕਲਿਆ ਪਿਆ ਅੱਜ ਸਿੱਖ ਕੌਮ ਦਾ। ਤੇ ਪਰ ਐਸੇ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਗ੍ਰਿਫਤਾਰ ਕੀਤਾ, ਉਹਨਾਂ ਦੀ ਪੈਰਵਾਈ ਜਿਹੜਾ ਸਿੱਖ ਕੌਮ ਨੂੰ ਕਰਨੀ ਚਾਹੀਦੀ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।